ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। manrajsidhuvlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਵੀਰਵਾਰ ਦਾ ਦਿਨ ਹੈ, ਸਵੇਰ ਸਵੇਰ ਦਾ ਟਾਈਮ ਹੈ, ਅਰਲੀ ਮਾਰਨਿੰਗ ਦਾ ਟਾਈਮ ਹੈ ਔਰ ਸਭ ਨੂੰ ਗੁੱਡ ਮਾਰਨਿੰਗ। ਮੈਂ ਅੱਜ ਕਾਫੀ ਹਨੇਰੇ ਉੱਠੀ ਹਾਂ, ਇਹ ਮੈਂ ਤੁਹਾਨੂੰ ਦੱਸੂੰਗੀ ਬਾਅਦ ਵਿੱਚ ਵੀ ਅੱਜ ਇੰਨੇ ਹਨੇਰੇ ਕਿਉਂ ਉੱਠੀ ਹਾਂ। ਤੇ ਸਭ ਤੋਂ ਪਹਿਲਾਂ ਜੀ ਤੁਸੀਂ ਪੂਰਾ ਵਲੌਗ ਦੇਖਣਾ, ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਦੇਖੋ ਜੀ, ਹਨੇਰਾ ਇੰਨਾ ਹੈ ਬਾਹਰ ਬਹੁਤ ਜ਼ਿਆਦਾ, ਮੈਂ ਗੇਟ ਖੋਲ੍ਹ ਰਹੀ ਸੀ, ਬਹੁਤ ਜ਼ਿਆਦਾ ਹਨੇਰਾ ਹੈ ਜੀ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡੇ ਸਭ ਦੇ ਕਮੈਂਟਸ ਤੇ ਰਿਪਲਾਈ ਵੀ ਕਰਾਂਗੇ, ਜਿਨ੍ਹਾਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਆ। ਸਭ ਤੋਂ ਪਹਿਲਾਂ ਜੀ ਜਪਕਰਨਪ੍ਰੀਤ ਆਈਡੀ ਤੋਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛਿਆ ਵੀ ਪਲੀਜ਼ ਮੇਰੀ ਹੈਲਪ ਕਰੋ, ਕਿਉਂਕਿ ਮੈਂ ਜਦੋਂ ਵੀ ਪੇਂਟ ਕਰਨ ਵਾਸਤੇ ਫਰੇਮ ਸੈੱਟ ਕਰਦੀ ਤਾਂ ਫਰੇਮ ਢਿੱਲਾ ਰਹਿ ਜਾਂਦਾ। ਦੀਦੀ, ਹੋ ਸਕਦਾ ਵੀ ਤੁਹਾਡਾ ਫਰੇਮ ਜਿਹੜਾ ਉਹ ਢਿੱਲਾ ਹੋਊਗਾ ਤੇ ਉਹਨੂੰ ਕੱਸਣ ਵਾਸਤੇ ਜਿੱਥੇ ਪੇਚ ਹੁੰਦਾ ਉੱਥੇ ਤੁਸੀਂ ਧਾਗਾ ਲਪੇਟ ਲਓ, ਫਿਰ ਉਹ ਚੰਗੀ ਤਰ੍ਹਾਂ ਕੱਸਿਆ ਜਾਊਗਾ, ਕਿਉਂਕਿ ਜਿੰਨਾ ਚਿਰ ਫਰੇਮ ਕੱਸਿਆ ਨਾ ਹੋਵੇ ਉਨਾ ਚਿਰ ਪੇਂਟ ਦੀ ਸਫਾਈ ਨਹੀਂ ਆਉਂਦੀ ਗੀ। ਤਾਂ ਤੁਸੀਂ ਇਹ ਕਰਕੇ ਜ਼ਰੂਰ ਦੇਖਣਾ ਜੀ। ਅਮਰਜੀਤ ਸਿੰਘ ਆਈਡੀ ਤੋਂ ਤੁਸੀਂ ਵੀ ਆਪਣੇ ਪੇਂਟਿੰਗ ਵਾਲੇ ਵਲੋਗ ਨੂੰ ਬਹੁਤ ਪਿਆਰ ਦਿੱਤਾ, ਬਹੁਤ ਸੋਹਣਾ ਲੱਗਿਆ ਜੀ, ਬਹੁਤ ਸੋਹਣਾ ਕਮੈਂਟ ਕੀਤਾ। ਨਕਸ਼ਦੀਪ ਕੌਰ ਆਈਡੀ ਤੋਂ ਤੁਸੀਂ ਵੀ ਕਿਹਾ ਕਿ ਤੁਹਾਡੇ ਸੂਟ ਸਾਰੇ ਪੇਂਟ ਵਾਲੇ ਬਹੁਤ ਸੋਹਣੇ ਤਿਆਰ ਹੋਏ, thank you. ਆਪਾਂ ਮਿਹਨਤ ਕੀਤੀ, ਤੁਸੀਂ ਉਹਦੀ ਪ੍ਰਸ਼ੰਸਾ ਕੀਤੀ, ਬਹੁਤ ਸੋਹਣਾ ਲੱਗਿਆ ਜੀ ਤੁਹਾਡਾ ਕਮੈਂਟ ਪੜ੍ਹ ਕੇ। ਤੇ ਦੂਸਰਾ ਕਮੈਂਟ ਤੁਸੀਂ ਇਹ ਕੀਤਾ ਵੀ ਪਿੰਡਾਂ ਦੀ ਖੁੱਲ੍ਹੀ ਜਗ੍ਹਾ ਵਿੱਚ ਸਬਜ਼ੀਆਂ ਵਗੈਰਾ ਬੀਜਣੀਆਂ ਵਧੀਆ ਹੁੰਦਾ ਹੈ। ਹਾਂਜੀ, ਆਪਾਂ ਘਰ ਵੱਡੇ ਹੁੰਦੇ ਆ ਤੇ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਵੱਡੀਆਂ ਕੋਠੀਆਂ ਪਾ ਲਈਏ, ਪਰ ਜੇ ਉਸ ਵਿੱਚ ਆਪਾਂ ਇੱਕ ਕਿਚਨ ਗਾਰਡਨ ਬਣਾ ਲਈਏ ਜਾਂ ਕੋਈ ਛੋਟਾ ਜਿਹਾ ਪਾਰਕ ਲਾ ਲਈਏ ਤਾਂ ਆਪਣੀ ਸਿਹਤ ਵਾਸਤੇ ਵੀ ਵਧੀਆ ਹੁੰਦਾ ਅਤੇ ਆਪਾਂ ਨੂੰ ਫਰੈਸ਼ ਜਿਹੜੀਆਂ ਸਬਜ਼ੀਆਂ ਵੀ ਮਿਲ ਜਾਂਦੀਆਂ ਆ। ਜਸਵਿੰਦਰ ਬਲੌਗ ਆਈਡੀ ਤੋਂ ਤੁਸੀਂ ਵੀ ਆਪਣੇ ਪੇਂਟ ਵਾਲੇ ਵਲੌਗ ਨੂੰ ਬਹੁਤ ਪਿਆਰ ਦਿੱਤਾ, thank you ਜੀ। ਮਿੰਨੀ ਵਲੌਗ ਤੇ ਦੀਪ ਅੰਮੂ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਤੁਸੀਂ ਵੀ ਬਹੁਤ ਸੋਹਣੇ ਕਮੈਂਟ ਕੀਤੇ ਆ ਜੀ। ਨੂਰ ਫੈਮਿਲੀ ਵਲੌਗ ਆਈਡੀ ਤੋਂ ਤੇ ਪੰਜਾਬੀ ਕਿਚਨ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you, ਬਹੁਤ ਵਧੀਆ ਲੱਗਿਆ, ਇੱਕ ਸੋਹਣਾ ਜਿਹਾ ਕਮੈਂਟ ਕੀਤਾ ਤੁਸੀਂ। ਮਨਦੀਪ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਤੇ ਆਸ਼ਾ ਕਰਦੀ ਹਾਂ ਤੁਸੀਂ ਆਪਣੇ ਆਉਣ ਵਾਲੇ ਵਲੌਗ ਨੂੰ ਵੀ ਇੱਦਾਂ ਹੀ ਪਿਆਰ ਦਿਓਗੇ, ਫੁੱਲ ਵਾਚ ਕਰੋਗੇ ਜੀ। ਗੁਰਫਤਿਹਵੀਰ ਵਲੌਗ ਆਈਡੀ ਤੋਂ ਜੀ ਤੁਹਾਡਾ ਵੀ ਬਹੁਤ ਬਹੁਤ thank you ਜੀ। ਫਤਿਹਗੜ੍ਹ ਸਾਹਿਬ ਆਈਡੀ ਤੋਂ ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ ਵੀ ਤੁਸੀਂ ਵਧੀਆ, ਤੁਸੀਂ ਠੀਕ ਠਾਕ ਹੋ ਤਾਂ ਖੁਸ਼ ਰਹੋ ਹਮੇਸ਼ਾ, ਵੀ ਅਸੀਂ ਬੋਲਦੇ ਹਾਂ ਫਤਿਹਗੜ੍ਹ ਸਾਹਿਬ ਸਰਹੰਦ ਤੋਂ। ਬਹੁਤ ਵਧੀਆ ਲੱਗਦਾ ਤੁਸੀਂ ਇੰਨੀ ਪਵਿੱਤਰ ਜਗ੍ਹਾ ਤੋਂ ਬੈਠ ਕੇ ਕਮੈਂਟ ਕਰ ਰਹੇ ਹੋ, ਬਹੁਤ ਵਧੀਆ ਲੱਗਾ ਜੀ। ਅਨਮੋਲ ਬਰਾੜ ਆਈਡੀ ਤੋਂ ਤੁਸੀਂ ਵੀ ਆਪਣੇ ਪੇਂਟ ਵਾਲੇ ਵਲੌਗ ਨੂੰ ਬਹੁਤ ਪਿਆਰ ਦਿੱਤਾ, thank you ਤੁਹਾਡਾ ਜੀ। ਜਸਪ੍ਰੀਤ ਪੰਜਾਬੀ ਬੁਟੀਕ ਤੇ ਸੁਖਮਨ ਮੰਜੀਰ ਆਈਡੀ ਤੋਂ thank you ਜੀ, ਤੁਹਾਡਾ ਵੀ ਬਹੁਤ ਸੋਹਣਾ ਕਮੈਂਟ ਕੀਤਾ ਤੁਸੀਂ। ਕੌਰ ਰਾਜਸਥਾਨੀ ਆਈਡੀ ਤੋਂ ਬਹੁਤ ਸੋਹਣੀ ਆਈਡੀ ਹੈ ਤੁਹਾਡੀ ਜੀ। ਤੇ ਇੱਧਰ ਆਪਾਂ ਟਿਊਸ਼ਨ ਵਾਲੇ ਰੂਮ ਦੀ ਅੱਜ ਸਾਫ਼ ਸਫਾਈ ਕਰਕੇ ਫਰਨੀਚਰ ਸੈੱਟ ਕਰਤਾ, ਕਿਉਂਕਿ ਹੁਣ ਬੱਚਿਆਂ ਦੇ ਐਗਜ਼ਾਮ ਹੈ ਤੇ ਬੱਚੇ ਸਾਰੇ ਆ ਰਹੇ ਆ, ਇਸ ਕਰਕੇ ਉਹਨਾਂ ਦੇ ਬੈਠਣ ਦੀ ਜਗ੍ਹਾ ਸਾਰੀ ਸੈੱਟ ਕੀਤੀ ਮੈਂ।
ਤੇ ਉਸ ਤੋਂ ਬਾਅਦ ਮੈਂ ਵਿਹੜੇ ਦੀ ਸਫਾਈ ਕਰਨ ਲੱਗ ਗਈ। ਤੇ ਅਗਲੇ ਆਪਣੇ ਸਬਸਕ੍ਰਾਈਬਰ ਹੈਗੇ ਔਲਖ ਸੂਟ ਡਿਜ਼ਾਈਨਰ, thank you ਦੀਦੀ ਤੁਹਾਡਾ ਵੀ ਬਹੁਤ ਬਹੁਤ, ਬਹੁਤ ਸੋਹਣੇ ਕਮੈਂਟ ਕੀਤੇ ਤੁਸੀਂ। ਤੇ ਪਲੀਜ਼ ਤੁਹਾਡੇ ਸਭ ਦੇ ਅੱਗੇ ਰਿਕੁਐਸਟ ਹੈ ਵੀ ਤੁਸੀਂ ਵਲੌਗ ਪੂਰਾ ਦੇਖਿਆ ਕਰੋ, ਆਪਾਂ ਨੂੰ ਸਭ ਦੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਿਮਰਨਜੀਤ ਵਲੌਗ ਆਈਡੀ ਤੋਂ ਤੇ ਆਰ ਕਾਹਲੋਂ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਬਹੁਤ ਵਧੀਆ ਲੱਗਿਆ ਤੁਸੀਂ ਪਿਆਰੇ ਜਿਹੇ ਕਮੈਂਟ ਕੀਤੇ। ਸੁਖ ਵਲੌਗ ਆਈਡੀ ਤੋਂ ਬਹੁਤ ਵਧੀਆ ਲੱਗਿਆ ਜੀ, ਤੁਸੀਂ ਇਹੀ ਕਮੈਂਟ ਕੀਤਾ ਹੈ ਵੀ ਸਹੀ ਹੈ, ਜੋ ਵੱਡੇ ਬਣ ਜਾਂਦੇ ਉਹ ਕਿਸੇ ਦੀ ਹੈਲਪ ਨਹੀਂ ਕਰਦੇ, ਪਰ ਉਸ ਰੱਬ ਤੋਂ ਹਮੇਸ਼ਾ ਡਰਨਾ ਚਾਹੀਦਾ ਆ ਜਿਸ ਨੇ ਆਪਾਂ ਨੂੰ ਇੰਨਾ ਵਧੀਆ ਬਣਨ ਵਾਸਤੇ ਮੌਕਾ ਵੀ ਦਿੱਤਾ ਹੈ ਨਾ। ਹਾਂਜੀ, ਇੱਕ ਹੋਰ ਭੈਣ ਨੇ ਆਪਾਂ ਨੂੰ ਕਮੈਂਟ ਕਰਕੇ ਪੁੱਛਿਆ ਸੀ ਸਟੱਫ ਕਿਹੜਾ ਹੈ, ਤੇ ਗ੍ਰੇਸ ਕੋਟਨ ਦਾ ਸਟੱਫ ਸੀਗਾ ਜਿਹੜਾ ਪੈਰਟ ਕਲਰ ਦਾ ਆਪਾਂ ਪੇਂਟ ਕੀਤਾ ਆ। ਤੇ ਲਓ ਜੀ, ਇੱਥੇ ਆਪਾਂ ਹੁਣ ਚੱਲ ਪਏ ਸੀ। ਮੈਂ ਤੁਹਾਨੂੰ ਦੱਸ ਰਹੀ ਸੀ ਵੀ ਅੱਜ ਮੈਂ ਸਵੇਰੇ ਜਲਦੀ ਕਿਉਂ ਉੱਠੀ ਸੀਗੀ, ਕਿਉਂਕਿ ਅੱਜ ਅਸੀਂ ਜਾਣਾ ਸੀ ਆਪਦੇ ਨਨਾਣ ਦੇ ਘਰੇ, ਅਸੀਂ ਸਾਰਾ ਪਰਿਵਾਰ ਜਾ ਰਹੇ ਸੀਗੇ। ਜਿਵੇਂ ਮੈਂ ਤੁਹਾਨੂੰ ਵੀਰਵਾਰ ਵਾਲੇ ਵਲੌਗ ਦੇ ਵਿੱਚ ਦੱਸਿਆ ਸੀਗਾ ਵੀ ਮੇਰੀ ਨਨਾਣ ਦੇ ਜਿਹੜੀ ਨਨਾਣ ਹੈ ਉਹਨਾਂ ਦੀ ਬ੍ਰੈਸਟ ਕੈਂਸਰ ਦੇ ਕਾਰਨ ਡੈਥ ਹੋ ਗਈ ਸੀਗੀ, ਤੇ ਅੱਜ ਉਹਨਾਂ ਦੀ ਸਾਹਮਣੇ ਮਕਾਨ ਆ ਰਹੀ ਸੀਗੀ, ਤੇ ਇਸ ਕਰਕੇ ਅਸੀਂ ਉੱਥੇ ਜਾ ਰਹੇ ਸੀਗੇ। ਤੇ ਇਹ ਇੱਕ ਰਸਮ ਹੈ ਜੋ ਕਿ ਆਪਣੇ ਬਜ਼ੁਰਗਾਂ ਨੇ ਬਣਾਈ ਹੋਈ ਹੈ ਵੀ ਜਦੋਂ ਪੁਰਾਣੇ ਟਾਈਮ ਦੇ ਵਿੱਚ ਕਿਸੇ ਧੀ ਦੀ ਡੈਥ ਹੋ ਜਾਂਦੀ ਸੀ ਜਾਂ ਜਵਾਈ ਦੀ ਡੈਥ ਹੋ ਜਾਂਦੀ ਸੀਗੀ, ਤੇ ਸਾਰੇ ਬਜ਼ੁਰਗ ਬੈਠ ਕੇ ਫਿਰ ਉਸ ਧੀ ਦੇ ਪੇਕਿਆਂ ਦੇ ਘਰੇ ਆ ਕੇ ਨਾਲੇ ਤਾਂ ਸ਼ੋਕ ਜਤਾਉਂਦੇ ਸੀ, ਨਾਲੇ ਬੈਠ ਕੇ ਸਾਰੇ ਗੱਲਬਾਤ ਕਰਦੇ ਸੀਗੇ ਵੀ ਹੁਣ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਦੇ ਬਾਰੇ ਸੋਚਿਆ ਜਾਵੇ। ਤੇ ਬਸ ਉਦੋਂ ਦੀ ਰਸਮ ਇਹ ਚੱਲੀ ਆ ਰਹੀ ਆ ਵੀ ਜਦੋਂ ਕਿਸੇ ਦੀ ਧੀ ਛੋਟੀ ਉਮਰ 'ਚ ਚਲ ਜਾਂਦੀ ਸੀ ਤਾਂ ਉਸ ਜਵਾਈ ਦੇ ਬਾਰੇ, ਉਹਨਾਂ ਦੇ ਬੱਚਿਆਂ ਦੇ ਬਾਰੇ ਸੋਚਦੇ ਸੀਗੇ, ਜਾਂ ਜਵਾਈ ਛੋਟੀ ਉਮਰ 'ਚ ਚਲਾ ਜਾਂਦਾ ਸੀਗਾ ਤਾਂ ਫਿਰ ਸਾਰੇ ਬਜ਼ੁਰਗ ਬੈਠ ਕੇ ਉਸ ਧੀ ਦੀ ਆਉਣ ਵਾਲੀ ਜ਼ਿੰਦਗੀ ਦੇ ਬਾਰੇ ਗੱਲਬਾਤ ਕਰਦੇ ਸੀਗੇ। ਬਸ ਉਹੀ ਰਸਮ 'ਤੇ ਅੱਜ ਅਸੀਂ ਜਾ ਰਹੇ ਸੀ, ਮੇਰੀ ਨਨਾਣ ਦੇ ਘਰੇ ਜਾ ਰਹੇ ਸੀਗੇ। ਤੇ ਰਸਤੇ ਵਿੱਚ ਦੇਖੋ ਜੀ, ਇੱਧਰ ਇਹ ਭੇਡਾਂ ਬੱਕਰੀਆਂ ਦਾ ਮਾਲ ਜਾ ਰਿਹਾ ਸੀਗਾ ਤੇ ਫਸਲਾਂ ਜਿਹੜੀਆਂ ਨਰਮਾ, ਗਵਾਰਾ, ਮੂੰਗੀ ਸਭ ਪੱਕਣ 'ਤੇ ਆ ਗਿਆ, ਕਿਉਂਕਿ ਹੁਣ ਟਾਈਮ ਹੋ ਗਿਆ ਇਹਨੂੰ ਹਾਰਵੈਸਟ ਕਰਨ ਦਾ। ਤੇ ਬਸ ਬਹੁਤ ਸੋਹਣੇ ਲੱਗ ਰਹੀ ਸੀਗੀ ਸਾਰੀ ਫਸਲ ਜਿਹੜੀ ਹਰੀ ਭਰੀ। ਤੇ ਇੱਥੇ ਅਸੀਂ ਬਸ ਪਹੁੰਚਣ ਵਾਲੇ ਸੀਗੇ, ਨਰਮੇ ਦੇ ਫੁੱਲ ਬੜੇ ਸੋਹਣੇ ਲੱਗ ਰਹੇ ਸੀਗੇ। ਤੇ ਇੱਥੇ ਅਸੀਂ ਬਸ ਪਹੁੰਚ ਗਏ ਸੀ। ਇਹ ਬੋਹੜ ਦੇਖੋ ਕਿੰਨਾ ਸੰਘਣਾ, ਇਹਦੀ ਛਾਂ ਆ ਸੰਘਣੀ। ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਨਨਾਣ ਦੇ ਘਰੇ। ਤੇ ਅਸੀਂ ਬਸ ਬਹੁਤ ਟਾਈਮ ਦੇ ਐਵੇਂ ਕਰੀ ਜਾਂਦੇ ਸੀਗੇ ਵੀ ਜਾ ਕੇ ਆਉਣਾ। ਇਹਨਾਂ ਨੇ ਮਿਸਤਰੀ ਲਾਏ ਹੋਏ ਸੀ, ਗੈਰੇਜ ਵਗੈਰਾ ਬਣਾ ਰਹੇ ਸੀਗੇ ਤੇ ਕਹਿੰਦੇ ਚਲੋ ਮਿਸਤਰੀ ਹਟ ਜੇ ਤਾਂ ਫੇਰ ਆਇਓ, ਪਰ ਐ ਨਹੀਂ ਪਤਾ ਸੀ ਵੀ ਇੱਦਾਂ ਦੇ ਟਾਈਮ 'ਤੇ ਆਉਣਾ ਪਊਗਾ। ਤੇ ਗੈਰੇਜ ਵਗੈਰਾ ਮੈਂ ਦੇਖ ਰਹੀ ਸੀਗੀ ਜਿਹੜੇ ਬਣਾਏ ਸੀਗੇ, ਕਿਉਂਕਿ ਮੰਮੀ ਜੀ ਡੈਡੀ ਜੀ ਹੁਣੀ ਤੇ ਵਿੱਚ ਦੀ ਗੇੜਾ ਕੱਢ ਗਏ ਸੀ, ਪਰ ਅਸੀਂ ਆ ਨਹੀਂ ਸਕੇ ਸੀਗੇ। ਇਹ ਸਾਰੇ ਗੈਰੇਜ ਜਿਹੜੇ ਉਹਨਾਂ ਨੇ ਐਤਕੀ ਤਿਆਰ ਕੀਤੇ ਆ, ਕਿਉਂਕਿ ਜ਼ਿਮੀਂਦਾਰਾਂ ਦੇ ਘਰ ਫਸਲ ਵਾਸਤੇ ਚਾਹੀਦੇ ਹੀ ਹੁੰਦੇ ਆ।
ਇੱਧਰ ਪਸ਼ੂ ਨਹੀਂ ਆਉਂਦੇ ਤੁਹਾਡੇ ਕਿ ਆਉਂਦੇ ਆ ਕੋਈ?
ਖਾਂਦੇ ਨਹੀਂ? ਉਹ ਕਾਹਦਾ ਹੈ?
ਇਹ ਤਾਂ ਸ਼ੋਅ ਵਾਸਤੇ ਹੀ ਲਾਇਆ ਸੀ, ਬਹੁਤ ਵੱਧ
ਵਧੀਆ, ਇੱਥੇ ਘਾਹ ਲਾ ਲਓਗੇ, ਪਾਰਕ ਬਣ ਜੂਗਾ ਨਾ, ਸ਼ਹਿਰਾਂ ਵਰਗਾ ਘਰ ਬਣ ਜੂਗਾ। ਉਧਰ ਬੋਹੜ ਆ ਗਿਆ। ਆ ਵੇਲ ਵੀ ਬਹੁਤ ਸੋਹਣੀ, ਇਹ ਵੀ ਲਾਉਣ ਵਾਲੀ ਆ ਆਪਣੇ ਵੀ ਉੱਥੇ।
ਇਹ ਕਟਰੀ ਹੈ ਨਹੀਂ ਸੀ, ਇਹਦੀ ਡਾਹਣੀ ਲੱਗ ਜਾਂਦੀ ਹੈ।
ਲੱਗ ਜਾਂਦੀ ਹੈ।
ਹੂੰ।
ਇਹਨਾਂ ਨੇ ਵੀ ਅਹਾਤੇ ਦੇ ਵਿੱਚ ਬੂਟੇ ਲਾ ਰੱਖੇ ਆ। ਇੱਧਰ ਸਾਰੇ ਅਮਰੂਦਾਂ ਦਾ ਲਾ ਰੱਖਿਆ, ਹੋਰ ਬੂਟੇ ਲਾ ਰੱਖੇ ਆ। ਪਿੱਛੇ ਬਹੁਤ ਸੰਘਣਾ ਬੋਹੜ ਹੈ। ਚਲੋ ਜੀ, ਹੁਣ ਕਰ ਰਹੇ ਹਾਂ ਜਾਣ ਦੀ ਤਿਆਰੀ। ਇੱਧਰ ਆਹ ਜਿਹੜੇ ਗੈਰੇਜ ਪਾਏ ਨਵੇਂ, ਉੱਪਰ ਟੀਨਾਂ ਪਾ ਰੱਖੀਆਂ। ਹੋ ਗਿਆ ਸੀਗਾ 3 ਕੁ ਵਜੇ ਦਾ, ਅਸੀਂ ਵਾਪਸ ਚੱਲ ਪਏ ਸੀ। ਇਹ ਰਸਤੇ ਦੇ ਵਿੱਚ ਉਹ ਜਿਹੜੇ ਸਬਜ਼ੀਆਂ ਵਾਸਤੇ ਕੀ ਗ੍ਰੀਨ ਹਾਊਸ ਫਾਰਮ ਬੋਲਦੇ ਆ, ਉਹ ਲਗਾ ਰੱਖਿਆ ਸੀ ਨਾ, ਜਿੱਥੇ ਸਬਜ਼ੀਆਂ ਵਗੈਰਾ ਬੀਜਦੇ ਹੁੰਦੇ ਆ, ਤੇ ਸ਼ਾਇਦ ਗ੍ਰੀਨ ਹਾਊਸ ਫਾਰਮ ਹੀ ਕਹਿੰਦੇ ਇਸ ਨੂੰ। ਤੇ ਦੇਖੋ, ਰਸਤੇ ਦਾ ਇਸ ਤਰ੍ਹਾਂ ਦਾ ਰਸਤਾ ਪੈ ਜਾਂਦਾ। ਇਹ ਥੋੜ੍ਹਾ ਬਾਰਡਰ ਦੇ ਨੇੜੇ ਪੈਂਦਾ ਪਿੰਡ, ਤਾਂ ਕਰਕੇ। ਤੇ ਆ ਜਿਹੜੇ ਬੰਕਰ ਵਗੈਰਾ ਬਣਾਏ ਹੋਏ ਆ ਨਾ ਫੌਜੀਆਂ ਦੇ ਜਿਹੜੇ ਹੈਗੇ ਆ ਜੀ। ਤੇ ਬਸ ਆਹੀ ਗੱਲਾਂ ਕਰ ਰਹੇ ਸੀਗੇ ਆਪਾਂ, ਜਿਹੜਾ ਜੀ ਚਲ ਜਾਂਦਾ ਜਿਸ ਘਰ ਦਾ, ਉਹ ਵਾਪਸ ਨਹੀਂ ਆਉਂਦਾ ਗਾ, ਬੜੀ ਥੋੜ ਰਹਿੰਦੀ ਹੈ ਜੀ ਦੀ। ਤੇ ਦੀਦੀ ਵੀ ਬਹੁਤ ਵਧੀਆ ਸੁਭਾਅ ਦੇ ਸੀਗੇ। ਚਲੋ ਜੀ, ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਇੱਥੇ ਕਰ ਰਹੇ ਹਾਂ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਤੇ ਰੱਬ ਬਸ ਸਭ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ। ਮਿਲਾਂਗੇ ਕੱਲ੍ਹ ਨੂੰ ਜੀ, ਸਾਰਿਆਂ ਨੂੰ ਸਤਿ ਸ਼੍ਰੀ।